ਉਹ ਹਾਦਸਾ ਸਾਡੇ ਦੇਖਲ ਵਾਪਰਿਆ ਉਹ ਲਗਭਗ ਸਾਡੇ 6 ਦਾ ਕਾਇਮ ਸੀ ਇੱਕ ਬਿਜਲੀ ਦੀ ਤਾਰ ਟੁੱਟੀ ਦੂਜੀ ਤਾਰ ਤੇ ਟਿੱਗੀ ਉਹਦੇ ਨਾਲ ਵੋਲਟੇਜ ਵਧਨ ਕਰਨਾ ਜਿਹੜਾ ਏਸੀ ਉਹਦਾ ਜਿਹੜਾ ਕੰਪਰੈਸ਼ਰ ਆ ਫਟ ਗਿਆ ਫਟਣ ਦੇ ਨਾਲ ਅੱਗ ਪੈਦਾ ਹੋਈ ਔਰ ਅੱਗ ਕੋ ਅੱਗੇ ਅੱਗ ਲੱਗਦੀ ਲੱਗ ਗਈ ਸਾਡੇ ਗੁਰੂ ਸਾਹਿਬ ਦੇ ਤਿੰਨ ਪਾਵਨ ਰੂਪ ਨੇ ਜਿਹੜੇ ਉਹ ਅਗਨ ਭੇਟ ਹੋ ਤਦ ਨਾ ਤੁ ਆ ਦੇ ਤਦ ਨਾ ਤੁ ਆ ਦੇ ਤਦ ਨਾ ਤੁ ਆ ਦੇ ਹੰਗਤ ਤੇ ਸਾਰੀ ਰਾਤ ਅਸੀਂ ਇੱਥੇ ਬੈਠੇ ਰਹੇ ਸਾਰੀ ਰਾਤ ਸਾਨੂੰ ਨੇ ਜਾਪ ਕੀਤਾ ਜੀ ਜੀ ਦਾ ਜਿਹੜਾ ਫੋਟ ਸਰਕਟ ਓਨ ਕਰ ਗਿਆ ਜੀਸੀ ਪ੍ਰੈਸ਼ਰ ਜਿਹੜਾ ਵੱਧ ਗਿਆ ਜਿੱਤੇ ਗੁਰਸਾਹਿਬੀ ਦਾ ਸੱਚ ਕੰਮ ਜਿਹੜਾ ਦਿਨ ਮਰਾਈ ਦੇ ਸੂਪ ਤੇ ਸੀ ਉਹ ਜਿਹੜਾ ਸ਼ਾਰਟ ਸਰਕਟ ਆਉਣ ਕਰਕੇ ਮਰਲ ਜੀ ਨੇ ਸੁਪਟੇ ਵੀ ਦੇ ਗਏ ਪੂਰਨ ਗੁਰਮਰਿਆਦਾ ਅਨੁਸਾਰ ਉਹਨਾਂ ਨੇ ਇੱਥੇ ਆ ਕੇ ਗੁਰੂ ਸਾਹਿਬ ਦੇ ਸਰੂਪਾਂ ਨੂੰ ਹੁਣ ਅਸੀਂ ਇੱਥੋਂ ਗੋਗਿੰਦ ਸਤਵਾਰ ਸਾਹਿਬ ਲਈ ਹੋ ਰਿਹਾ ਹੈ ਬੜਾ ਦੁੱਖ ਹੁੰਦਾ ਵਨ ਪਰ ਪਰ ਹੋਗਾ ਬੇਰੇ ਜੁੜੇ ਜਰੀਆਂ ਵੀ ਪੀਛੇ ਕਰਦੇ ਨੇ ਜਿੱਥੇ ਸਤਜਗੰਬ ਸਾਹਿਬ ਆ ਕਿਸੇ ਵੀ ਤਰ੍ਹਾਂ ਦੇ ਦੇਸੀ ਰਾਏ ਆ ਉਹ ਵੱਡੋ ਏਸੀ ਨਾਲ ਆਦਾ ਹੈ ਜੀ ਕਿ ਇਸਪ੍ਰੇਟ ਇਸ ਇਅਰ ਅੱਜ ਉਹ ਲਾਇਆ ਜਾਣ ਤਾਂ ਕਿ ਇਹ ਜੇ ਹਾਦਸਾ ਨੁਕਾਏ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਮੈਂ ਆਪਣੇ ਮੰਦਿਆਂ ਘਹਿਰਾਈਆ ਤੋਂ ਇੰਨਾ ਅਫਸੋਸ ਜ਼ਾਹਰ ਕਰਦਾ ਕਿ ਉਹ ਬਿਆਨ ਨਹੀਂ ਕੀਤਾ ਜਾ ਸਕਦਾ ਕਿਉਂਕਿ ਜੋ ਹਾਦਸਾ ਸਾਡੇ ਉੱਤੇ ਕੱਲ ਵਾਪਰਿਆ ਉਹ ਲਗਭਗ ਸਾਡੇ ਖੇ ਦਾ ਕਾਇਮ ਸੀ ਇੱਕ ਬਿਜਲੀ ਦੀ ਤਾਰ ਟੁੱਟੀ ਦੂਜੀ ਤਾਰ ਤੇ ਡੇਗੀ ਉਦੇ ਨਾਲ ਵੋਲਟੇਜ ਵਧਣ ਕਾਰਨ ਜਿਹੜਾ ਏਸੀ ਉਹ ਦੁਆਰਾ ਸਾਹਿਬ ਦੇ ਸੱਚਖੰਡ ਦੇ ਵਿੱਚ ਲੱਗਿਆ ਹੋਇਆ ਸੀ ਉਹਦਾ ਜਿਹੜਾ ਕੰਪਰੈਸ਼ਨ ਆ ਫਟ ਗਿਆ ਫਟਣ ਦੇ ਨਾਲ ਅੱਗ ਪੈਦਾ ਹੋਈ ਔਰ ਅੱਗ ਕੋ ਅੱਗੇ ਅੱਗ ਲੱਗਦੀ ਲੱਗਦੀ ਸਾਡੇ ਗੁਰੂ ਸਾਹਿਬ ਦੇ ਤਿੰਨ ਪਾਵਨ ਸਰੂਪ ਨੇ ਜਿਹੜੇ ਉਹ ਅਗਨ ਭੇਟ ਹੋ ਗਏ ਹਾਲਾਤ ਐਸੇ ਸੀ ਦੇਖਿਆ ਨਹੀਂ ਸੀ ਜਾਰੇ ਪਤਾ ਲੱਗਿਆ ਜਦ ਹੀ ਸਾਡੇ ਵਰਵਾਰਾ ਸਾਹਿਬ ਦਾ ਆਰਥਾਉਤੋ ਚੂਮੀ ਬੋਤਵਾਰਾ ਪ੍ਰਬੰਧ ਕਮੇਟੀ ਨੇ ਬਲਾਜਨ ਸਾਹਿਬ ਪਹੁੰਚੇ ਸਾਨੂੰ ਪਤਾ ਲੱਗਿਆ ਨਾਲ ਦੀ ਨਾਲ ਅਸੀਂ ਇੱਥੇ ਆਏ ਆ ਕੇ ਹਾਲਾਤ ਦੇਖੇ ਤਾਂ ਨਾਲ ਦੀ ਨਾਲ ਇੱਥੇ ਇਹਨਾਂ ਨੇ ਪ੍ਰਬੰਧ ਕਰਨ ਨਾਲ ਲੈ ਕੇ ਸਭ ਤੋਂ ਪਹਿਲਾਂ ਉਹਨਾਂ ਨੂੰ ਸੰਭਾਲਿਆ ਸੰਭਾਲ ਕੇ ਫਿਰ ਸੰਗਤ ਇੱਥੇ ਸਾਰੀ ਰਾਤ ਅਸੀਂ ਇੱਥੇ ਬੈਠੇ ਰਹੇ ਸਾਰੀ ਰਾਤ ਸਦਨ ਵਿੱਚ ਜਾਗਦੇ ਸਾ ਔਰ ਅੱਧ ਸਵੇਰੇ ਰਾਤੀ ਅਸੀਂ ਇਹ ਫਾਰਮ ਕਰਤਾ ਸੀ ਮਾਨਜੋਗ ਪ੍ਰਧਾਨ ਸਾਹਿਬ ਅਰਜਿੰਦਰ ਸਿੰਘ ਜੀ ਧਾਮੀ ਜੀ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਸਤਿ ਸ੍ਰੀ ਕੇਸਗੜ ਸਾਹਿਬ ਤੋਂ ਉਹਨਾਂ ਦੇ ਮਹੇਸ਼ ਸਾਹਿਬ ਤੋਂ ਤੇ ਉਹਨਾਂ ਨੇ ਸਿੰਘ ਸਹਿਬਾਨ ਦੀ ਪੰਜ ਦੀ ਡਿਊਟੀ ਲਾਈ ਸੀ ਉਹ ਅੱਜ ਆਏ ਪੂਰਨ ਗੁਰਮਰਿਆਦਾ ਅਨੁਸਾਰ ਉਹਨਾਂ ਨੇ ਇੱਥੇ ਆ ਕੇ ਗੁਰੂ ਸਾਹਿਬ ਦੇ ਸਰੂਪਾਂ ਨੂੰ ਹੁਣ ਅਸੀਂ ਇੱਥੋਂ ਗੋਵਿੰਦ ਸਤਵਾਲ ਸਾਹਿਬ ਲਈ ਤੋਰ ਰਿਹਾ ਬੜਾ ਦੁੱਖ ਹੁੰਦਾ ਮਨ ਭਰ ਭਰ ਆਉਂਦਾ ਪਰ ਕਰ ਕੁਝ ਨਹੀਂ ਸਕਦੇ ਕਿਉਂਕਿ ਹਾਦਸਾ ਸੀ ਇਸ ਹادثੇ ਕਾਰਨ ਸਾਨੂੰ ਇਸ ਸਪੀੜਾ ਦੇ ਵਿੱਚ ਲੱਗਣਾ ਪੈ ਰਿਹਾ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਕਿਰਪਾ ਕਰਕੇ ਆਪਾਂ ਗੁਰੂ ਦੇ ਲਈ ਸ਼ਾਂਤੀ ਹਮੇਸ਼ਾ ਬਣਾ ਕੇ ਰੱਖੀਏ ਪਿਆਰ ਵਾਸਤੇ ਰੱਖੀਏ ਔਰ ਕੋਈ ਵੀ ਕੋਈ ਹੰਮਰ ਖਲਾਉਂਦਾ ਤਾਂ ਉਹਨੂੰ ਇਗਨੋਰ ਕਰੀਏ ਕਿਉਂਕਿ ਇਹ ਕੋਈ ਐਸੀ ਘਟਨਾ ਨਹੀਂ ਉਸੇ ਟਾਈਮ ਇੱਥੇ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਡੀਐਸਪੀ ਸਾਹਿਬ ਮੌਕੇ ਤੇ ਆਏ ਐਸਐਚਓ ਸਾਹਿਬ ਮੌਕੇ ਤੇ ਆਏ ਐਸਐਸਪੀ ਸਾਹਿਬ ਆਏ ਉਹਨਾਂ ਨੇ ਸਾਰੀ ਰਿਪੋਰਟ ਇਕੱਠੀ ਕੀਤੀ ਔਰ ਉਹ ਸੈਂਪਲ ਵੀ ਲੈ ਕੇ ਗਏ ਡੀਵੀਆਰ ਵੀ ਉੱਥੋਂ ਲੈ ਗਈ ਇਸਨੇ ਸਾਰਾ ਪ੍ਰਸ਼ਾਸਨ ਨੇ ਸਾਰੀ ਸਾਰਥ ਦੇਖ ਟਿਕ ਉਹ ਇਹਦੀ ਘਟਨਾ ਨਹੀਂ ਵਾਪਰੀ ਇਹ ਸਿਰਫ ਇੱਕ ਅਚਾਨਕ ਉਦਰਤੀ ਵਾਪਰੀ ਘਟਨਾ ਦਾ ਨਤੀਜਾ ਹੋਇਆ ਮੈਂ ਅਰਦਾਸ ਕਰਦਾ ਕਿ ਸੇ ਗੁਰੂ ਪਾਤਸ਼ਾਹ ਅੱਗੇ ਤੋਂ ਸਾਡੇ ਧਾਮ ਤੇ ਮਿਹਰ ਰੱਖੋ ਕੋਈ ਐਸੀ ਘਟਨਾ ਕਦੇ ਵੀ ਨਾ ਵਾਪਰੇ ਕਿਤੇ ਵੀ ਨਾ ਸਾਡੇ ਪੰਜਾਬ ਚ ਵਾਪਰੇ ਕਿਉਂਕਿ ਇਸ ਦੇ ਨਾਲ ਬੜਾ ਮੰਨ ਤੁਸੀਂ ਹੁੰਦਾ ਔਰ ਸੰਗਤਾਂ ਦੇ ਹਿਰਦੇ ਬਲੂਗਰੇ ਜਾਂਦੇ ਅੱਜ ਬੜੇ ਪਰਿਮਾਨ ਨਾਲ ਮੈਂ ਦੇਖ ਰਿਹਾ ਸੀ ਸਾਰੀਆਂ ਸੰਗਤਾਂ ਦੇ ਗੁਰੂ ਸਾਹਿਬ ਦੀ ਜੁਗੋ ਇਥੋਂ ਪੇਰਾ ਕੀਤਾ ਬੜਾ ਸ਼ਬਦ ਬਣ ਪਿਆ ਹੈ ਇਸ ਲਈ ਮੈਂ ਬਹੁਤਾ ਸ਼ਬਦ ਰਚਦਾ ਹਾਂ ਕਿ ਮਨ ਬੰਦ ਦਾ ਵਾਹਿਗੁਰੂ ਦੀ ਕਰਤਾਰ ਸਾਹਿਬ ਵਾਹਿਗੁਰੂ ਦੀ ਫਰਦੀ ਜਿੰਨਾ ਬੜਾ ਇੰਬਰ ਆਇਆ ਕਿ ਕੀ ਹੱਥ ਬੜੇ ਜਿੰਨਾ ਬੜੇ ਗੁਰੂ ਜੀ ਦਾ ਬਖਸ਼ਾ ਬਤ ਜੀ ਹੋਵੇ ਕਿ ਸਾਡੇ ਸਾਰੇ ਜਿਹੜੇ ਸਮਾਜ ਵੀ ਬੜੀ ਮਦਭਾਗੀ ਕਰਨਾ ਜੀ ਕਰ ਬਫੀ ਹੈ ਕਿ ਜਿਹੜਾ ਜੀ ਜਿਹੜਾ ਸੌਟਸਰ ਕਰ ਰੋਂ ਕਰ ਰਿਹਾ ਏਸੀ ਸਪੈਸ਼ਲ ਜਿਹੜਾ ਕਰ ਰਿਹਾ ਜੀ ਜਿੱਤੇ ਗੁਰਾਂ ਸਾਹਿਬੀ ਦਾ ਸੱਚ ਕੰਡ ਜਿਹੜਾ ਦਿਨ ਮਰਾਈ ਦੇ ਰੂਪ ਵਿੱਚ ਸੀ ਉਹ ਜਿਹੜਾ ਸ਼ੌਟਸਕ ਡਾਊਨ ਕਰਕੇ ਮਰਾਈ ਦੇ ਬਿジネス ਰੂਪ ਦੇ ਅਪੀਰ ਹੋ ਰਹੇ ਹਾਲ ਜਿੱਤੇ ਮੌਜੂਦਾ ਸਾਡੇ ਉਸ ਜੀ ਕਿਸੇ ਮੈਂਬਰ ਅਪਵਾਦ ਤੋਂ ਤੇ ਸਿੰਘ ਸਾਹਿਬ ਜਿਹੜੇ ਐ ਸੀਨੀਅਰ ਸੀ ਵੱਲੋਂ ਕੇਸ਼ਗੜ੍ਹ ਸਾਹਿਬ ਤੋਂ ਆਏ ਸੀ ਜਿਹੜੇ ਮర్యాਦਾ ਦੇ ਇਨਸਾਫ ਤੋਂ ਗੁਰਾਂ ਸਾਹਿਬ ਦੇ ਸੰਗਤਾਂ ਚਲੀ ਗਏ ਦਰਤੌਲੀ ਚੱਲੇ ਪਏ ਔਰ ਥੱਲੇ ਪਏਗੇ ਜਰੂਰਨ ਸਾਹਿਬ ਜੀ ਤੇ ਸਾਰਤ ਸ੍ਰੀ ਕੱਲ ਤੱਕ ਸਭ ਨਾਲ ਜੋ ਵੀ ਇਹ ਦੀ ਇਨਵੈਸਟੀਗੇਸ਼ਨ ਵੀ ਕਰ ਰਹੇ ਆ ਤੇ ਅਸੀਂ ਆਪਣੇ ਰੋਪ ਤੇ ਵੀ ਦੀ ਇਨਵੈਸਟੀਗੇਸ਼ਨ ਸਰਟੀਮ ਰਾਹੀਂ ਜਿਹਨੇ ਮੌਕਾ ਦੇ ਸੈਂਪਲ ਵਰਾ ਗਏ ਜੀ ਜਿਹੜੀ ਫਾਈਨਲ ਰਿਪੋਰਟ ਹੋਣੀ ਹੈ ਤੁਹਾਨੂੰ ਉਹ ਸ਼੍ਰੀਕਲ ਪਰਚਾ ਤੋਂ ਆਣੀ। ਬਈ ਮੈਂ ਜੁਰੇ ਜਰੀਏ ਵੀ ਪੀਲ ਕਰਦੇ ਜਨਾ ਜਿੱਥੇ ਸਚਗੰਨ ਸਾਹਿਬ ਆ ਕਿਸੇ ਵੀ ਤਰ੍ਹਾਂ ਦੇ ਦੇਸੀ رائے ਆ ਉਹ ਮੰਡੋ ਐਸੀ ਲਾ ਲਾ ਜੀ ਜਿਹਦੇ ਸਪੇਸੀਆ ਦੂਜੇ ਉਹ ਲਾਇਆ ਜਾਣ ਤਾਂ ਕਿ ਇਹ ਜੇ ਹਾਦਸੇ ਤੋਂ ਬਚਿਆ ਜਾ ਸਕੇ ਤੇ ਹੋਰ ਕੋਈ ਵੀ ਆਵਾਜ਼ ਉਹ ਤੋਂ ਨਗਰਾਨੀ ਵੀ ਅਸਾ ਜੱਜ ਸਾਹਿਬ ਨੇ ਕਿਹਾ ਹਾਂ ਨਗਰਾਨੀ ਵੀ ਜਿੱਥੇ ਜਿੰਨੇ ਵੀ ਮੈਂ ਕਹਿੰਦਾ ਪਿੰਡਾਂ ਦੇ ਵਿੱਚ ਵੀ ਪੂਰਵ ਕਰਨਾ ਹੈ ਜਾਂ ਧਾਰਮਿਕ ਜਗ੍ਹਾ ਨਾਲ ਉੱਥੇ ਜ਼ਰੂਰ ਪਿੰਡ ਲੈਵਲ ਤੇ ਇੱਕ ਮੁੰਡਾ ਜਿਹੜਾ ਪ੍ਰਬੰਧਕ ਹੈ ਉਹਨੂੰ ਉੱਥੇ ਦਰਵਾਜ਼ਾ ਸਾਬ ਰਿਹਾ ਜਿਹੜੀ ਕੋਈ ਵੀ ਧਾਰਮਿਕ ਜਗ੍ਹਾ ਉੱਥੇ ਜ਼ਰੂਰ ਡਾਈਟ ਜਿਹੜੀ ਜਿਆਦਾ ਆਣ ਕਰਦਾ ਪੁਰੇ ਦੂਜੇ ਦੋ AC ਵਾਟੋ ਬੱਟੋਵੇਂ ਇਹਦਾ ਜਿਹੜਾ AC ਦਾ ਕੰਪਰੈਸਰ ਪੜਦਾ ਸੀ ਜਿਆਦਾ ਲੱਗਦਾ ਵਿੰਡੋ AC ਹੋਣ ਸੇ ਬਿੰਟ ਮੈਡੋਸ